ਮੰਗੇ ਝਾਂਜਰਾਂ ਦੀ ਜੋੜੀ ਏ ਉਹ ਮਸਲਾ, ਕੁੜੀ ਮੰਗਦੀ ਬਦਾਮਾਂ ਵਾਲਾ ਤਸਲਾ, ਬਾਲਾ ਮੰਗੇ ਨਾ ਸਵਾਦ ਨਾ ਸਵਾਦੀਆਂ, ਅਸੀਂ ਰੋਟੀਆਂ ਚਾਰਾਂ ਦੇ ਆਦੀਆਂ। ਗੱਡੀ ਮੇਰੀ।
ਬੱਸ ਕਰ ਹੁਣ, ਉਹ ਮਾੜੀਆਂ ਮੋਟੀਆਂ ਚੱਲ ਜਾਂਦੀਆਂ ਨੇ, ਇੰਨੀਆਂ ਥੋੜੀਆਂ ਲੰਬੀਆਂ ਹੁੰਦੀਆਂ ਨੇ। ਮੇਰੀ ਗੱਲ ਸੁਣ ਲਓ ਲੋਕੋ, ਜੇਕਰ ਕਿਸੇ ਦਾ ਵੀਜ਼ਾ ਨਹੀਂ ਆਉਂਦਾ ਜਾਂ ਰੱਬ ਉਹਨਾਂ ਦੀ ਗੱਲ ਨਹੀਂ ਸੁਣਦਾ, ਤਾਂ ਤੁਸੀਂ ਆਹ ਬਾਈ ਨਾਲ ਕੰਟੈਕਟ ਕਰੋ। ਜਿੱਡਾ ਇਹਦਾ ਕੱਦ ਆ, ਇਹ ਤਾਂ ਰੱਬ ਦੇ ਕੰਨ 'ਚ ਹੀ ਕਿਹਾ ਜੀ, ਉਹਦਾ ਵੀਜ਼ਾ ਬੂਜਾ ਲਵਾ ਦਿਓ ਬੰਦੇ ਦਾ ਜੀ, ਖਾਸਾ ਟਾਈਮ ਹੋ ਗਿਆ, ਜੇਕਰ ਤੁਹਾਡੀ ਰੱਬ ਨਹੀਂ ਸੁਣਦਾ। ਉਹ ਭਰਾਵਾ, ਰੱਬ ਦਾ ਵਾਸਤਾ, ਮੈਂ ਤਾਂ ਤੈਨੂੰ ਐਲ ਸੀ ਡੀ 'ਚ ਵੀ ਚਲਾ ਕੇ ਦੇਖ ਲਿਆ, ਤੂੰ ਤਾਂ ਉਹ 'ਚ ਵੀ ਨਹੀਂ ਪੂਰਾ ਆਉਂਦਾ। ਹੁਣ ਬਾਹਲਾ ਹੀ ਵੱਡਾ ਹੋਈ ਜਾਂਦਾ ਯਾਰ। ਪੈਂਟ ਤੇਰੀ ਐਡੀ ਆ, ਚਾਹੇ ਟਾਵਰ ਦੇ ਪਾ ਦੇ ਭੈਣ। ਮਾੜਾ ਮੋਟਾ ਹੁੰਦਾ ਯਾਰ ਬੰਦਾ ਛੱਡ ਜਾਂਦਾ। ਭਾਈ, ਜੇ ਕਿਸੇ ਦੀ ਰੱਬ ਨਹੀਂ ਸੁਣਦਾ ਤਾਂ ਇਹਨੂੰ ਕਹਿ ਦੋ, ਇਹਦਾ ਸਿੱਧਾ ਰੱਬ ਦੇ ਕੰਨ 'ਚ ਕਹੋ, ਰੱਬ ਜੀ ਆ ਮੁੰਡੇ ਦੀ ਸੁਣਿਓ ਮਾੜਾ ਜਿਹਾ, ਵੀਜ਼ਾ ਬੂਜਾ ਨਹੀਂ ਆਉਂਦਾ ਇਹਦਾ, ਇਹਦੇ ਬਾਈ ਨਾਲ ਕਨੈਕਟ ਕਰ ਲਓ। ਜੇਕਰ ਕਿਸੇ ਦਾ ਬਾਹਰੋਂ ਮੈਂਬਰ ਆਉਂਦਾ ਕੋਈ ਕੈਨੇਡਾ ਅਮਰੀਕਾ ਤੋਂ, ਇਹਨੂੰ ਦੱਸ ਦਿਓ, ਇਹਦਾ ਰਾਹ 'ਚ ਹੀ ਲਾ ਲਿਆ ਕਰੂ, ਆ ਜਾ ਭਾਈ ਬਹਿ ਜਾ, ਰੁਪਈਏ ਨਾਲੇ ਘੱਟ ਲੈ ਲਿਆ ਕਰੂ। ਰੱਬ ਦਾ ਵਾਸਤਾ ਬਾਈ, ਬੱਸ ਕਰ। ਉਹ ਮਾੜਾ ਮੋਟਾ ਹੁੰਦਾ, ਹੁਣ ਤਾਂ ਤੂੰ ਹੀ ਭੈਣ ਉਹੀ ਡਾਂਗ ਪ੍ਰੀਤ ਹੀ ਬਣ ਗਿਆ। ਡਾਂਗ ਪ੍ਰੀਤ ਜੀ, ਬੱਸ ਕਰੋ।